ਤਨ ਨਾ ਸੁਦੀਵਾ ਹੈ ਗੁਰੂ ਸਾਹਿਬ ਜੀ ਤਨ ਅਸਰੀ ਮਹਾਨ ਇਤਜਾ ਸਦਾ ਤਨ ਅੰਤਰ ਨਾਮ ਸੁਮਾਲੇ ਜੀਵ ਜੰਤ ਜਨਪਤ ਪਾਲੇ ਮੁਕਤ ਕੋ ਪਾਏ ਹਰ ਕ ਨਾਮ ਰਤੇ ਲਿਵ ਲਾਏ ਸਦਾ ਤਨ ਅੰਤਰ ਨਾਮ ਸੁਮਾਲੇ ਜੀ ਜੰਤ ਜਨਹ ਪ੍ਰਤ ਪਾਲੇ ਆਗਤ ਪਤਾਰਤ ਤਿੰਨ ਕੋ ਪਾਏ ਹਰ ਕੇ ਨ ਮਰਤੇ ਲੇਵਾਂ ਸ਼ਿਵਾ ਤੇ ਹਰ ਨਾਮ ਤਨ ਪਾਵ ਅੰਤਰ ਪ੍ਰਗਾਸ ਹਰ ਨਾਮ ਤੇ ਜੋ ਅੰਧ ਕੂੜਾ ਤਨ ਪਿਰ ਹੋਏ ਸ਼ਾਂਤ ਸਿੰਗਾਰ ਰਵੇ ਪ੍ਰਭ ਸੋਏ ਹੋਮ ਵਿੱਚ ਪ੍ਰਭ ਕੋਈ ਉਨੋ ਉਨੋ ਜਨਮ ਮੰਗਵਾਏ ਗੁਰ ਤੇ ਸਾਤਿ ਸਜ ਸੁਖ ਬਾਣੀ ਸਿਵਾ ਸੱਚੇ ਨਾਮ ਸੁਮਾਨੀ ਯਾਹੀ ਸਚ ਨਾਮੁ ਪਟਾਈ ਪਾਏ ਆਪੇ ਕਰਤਾ ਜੁਗ ਜੁਗ ਸੋਏ ਨਦਰ ਮਨ ਮੁਸਾਈ ਨਾਨਕ ਸੋ ਚਰਤੇ ਪ੍ਰਭ ਆਪ ਮਿਲਾਈ ਆਪੇ ਕਰਤਾ ਜੁਗ ਜੁਗ ਸੋਈ ਸਹੀ ਨਨਕ ਸਾਚਰਤੇ ਪ੍ਰਭ ਆਪੋ ਮਿਲਾਏ ਵਾਹਿਗੁਰਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤਨਾਸ਼੍ਰੀ ਮਹੱਲਾ ਤੀਜਾ ਸਦਾ ਤਨ ਅੰਤਰ ਨਾਮ ਸਮਾਲੇ ਜੀ ਜੰਤ ਜਿਨੈ ਪ੍ਰਤਪਾਲੇ ਹਰ ਕੇ ਨਾਮ ਰਤੇ ਇਕਵਲਾਈ